ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਗੁਰਦਾਸਪੁਰ Bhai lalo jI ChoNk ਦੀਆਂ ਨੇ, ਜਿੱਥੇ ਕਿ ਇੱਕ ASI ਨੇ ਆਪਣੀ ਇਮਾਨਦਾਰੀ ਦਿਖਾਉਂਦੇ ਹੋਏ ਇੱਕ ਨੌਜਵਾਨ ਦਾ ਡਿੱਗਿਆ ਹੋਇਆ ਫੋਨ, ਲੱਭਿਆ ਹੋਇਆ ਫੋਨ ਵਾਪਸ ਕਰ ਦਿੱਤਾ। ਇਹ ਫੋਨ ਉਹਦਾ Bhai lalo jI ChoNk ਦੇ ਵਿੱਚ ਡਿੱਗ ਜਾਂਦਾ ਹੈ, ਜੋ ਕਿ ASI ਦੇ ਹੱਥ ਲੱਗ ਜਾਂਦਾ ਆ ਡਿਊਟੀ ਦੌਰਾਨ। ਜਦੋਂ ਉਹ ਲੜਕਾ ਉਸ ਨੂੰ ਫੋਨ ਕਰਦਾ ਆ ਤੇ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਫੋਨ ਹੈ, ਤੂੰ ਇਸ ਤਰ੍ਹਾਂ ਇਸ ਤਰ੍ਹਾਂ Bhai lalo jI ChoNk ਆ ਕੇ ਆਪਣਾ ਫੋਨ ਲੈ ਸਕਦਾ ਹੈ। ਜਦੋਂ ਉਹ ਨੌਜਵਾਨ ਉੱਥੇ ਪਹੁੰਚਦਾ ਤੇ ASI ਉਸ ਨੂੰ ਫੋਨ ਵਾਪਸ ਦੇ ਦਿੰਦਾ ਤੇ ਉਸ ਤੋਂ ਬਾਅਦ ਨੌਜਵਾਨ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਹੀ ਉੱਥੇ ਹੀ ਇਸ ਨੌਜਵਾਨ ਨੇ ਕਿਹਾ ਕਿ ਮੇਰਾ ਫੋਨ ਇੱਥੇ ਡਿੱਗ ਗਿਆ ਸੀ ਤੇ ASI ਸਾਹਿਬ ਨੇ ਇਹ ਫੋਨ ਮੇਰਾ ਬੜੇ ਹੀ ਵਧੀਆ ਤਰੀਕੇ ਦੇ ਨਾਲ ਮੈਨੂੰ ਵਾਪਸ ਕਰ ਦਿੱਤਾ ਹੈ। ਮੈਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਮੇਰਾ ਫੋਨ ਵਾਪਸ ਕਰ ਦਿੱਤਾ, ਕਿਉਂਕਿ ਫੋਨ ਕਾਫੀ ਜ਼ਿਆਦਾ ਮਹਿੰਗਾ ਸੀ। ਬਹੁਤ ਬਹੁਤ ਧੰਨਵਾਦ। ਤੇ ਆਓ ਗੱਲਬਾਤ ਸੁਣਦੇ ਹਾਂ ਕੀ ਕਹਿੰਦਾ ਉਹ ਨੌਜਵਾਨ ਤੇ ASI ਸਾਹਿਬ।
ਮੈਂ ਬਹੁਤ ਬਹੁਤ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ 20-22 ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ, ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜਾ ਆ, ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਤੇ ਮੈਂ ਨਾ ASI Gurmeet Singh traffic police ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆਹ ਇੱਕ ਫੋਨ ਲੱਭਾ, ਇਹਦਾ ਰੇਟ ਇਹ 22,000 ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਨੇ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ ਤੇ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।